ਕੀ ਨਾਮ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ, ਪਿੰਡ Nainowal.
ਅੱਛਾ ਜੀ, ਇਹ ਅੱਜ ਹੋਈ ਹੈ ਘਟਨਾ, ਕੀ ਘਟਨਾ ਵਾਪਰੀ, ਕਿੰਨੇ ਵਜੇ ਦੀ ਗੱਲ ਹੈ, ਕਿੰਨੇ ਬੱਚੇ ਸੀ?
ਇਹ ਲਗਭਗ ਮੈਂ ਬਾਜ਼ਾਰ ਆਇਆ ਸੀਗਾ ਜੀ ਆਪਦੀ ਘਰ ਵਾਲੀ ਨਾਲ, ਬੱਸ ਅੱਡੇ ਕੋਲੇ ਖੜਾ ਸੀਗਾ। ਜਦ ਬੱਸ ਅੱਡੇ ਕੋਲ ਜਦੋਂ ਮੈਂ ਗੱਡੀ 'ਚ ਬੈਠਣ ਲੱਗਿਆ ਤੇ ਇਹਨਾਂ ਨੇ ਲਿਆ ਕੇ ਗੱਡੀਆਂ ਲਾਈਆਂ ਉੱਥੇ ਸਾਹਮਣੇ। ਇਹਨਾਂ ਕੋਲੇ ਚਾਰ ਪੰਜ ਬੰਦੇ ਸੀ, ਦੋ ਗੱਡੀਆਂ ਸੀਗੀਆਂ। ਚਲੋ ਉੱਥੇ ਆਉਂਦੇ ਹੋਏ ਮੈਂ ਟਾਲਾ ਵੱਟਦਾ ਗਿਆ ਨਾਲ ਬੁੜੀਆਂ ਕਰਕੇ ਤੇ ਹੌਲੀ ਹੌਲੀ ਜਾਂਦਾ ਰਿਹਾ। ਤਿੰਨ ਗੁਣੀ ਦੇ ਮਗਰ ਲਾ ਲੈਂਦੇ ਗੱਡੀਆਂ, ਕਿਤੇ ਮੂਹਰੇ ਲਾ ਲੈਂਦੇ ਸੀਗੇ। ਭੀੜ ਭੜੱਕਾ ਇਲਾਕਾ ਸੀਗਾ, ਤਿੰਨ ਗੁਣੀ ਤੱਕ ਉਹ ਤੱਕ ਰੱਖਿਆ। ਮੈਂ ਇਹਨਾਂ ਟਾਈਮ ਨੂੰ ਪਿੰਡ ਫੋਨ ਕਰਤਾ ਸੀਗਾ, ਘਰੇ ਆਦੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਗੱਡੀਆਂ ਮੂਹਰੇ ਪਿੱਛੇ ਕਰੀ ਜਾਂਦੇ ਆ। ਇਹਨਾਂ ਨੇ ਉੱਥੇ ਜਾ ਕੇ ਹਮਲੇ ਦੀ ਕੋਸ਼ਿਸ਼ ਕਰਦੇ ਸੀਗੇ। ਮੈਂ ਗੱਡੀ ਤੋਰ ਲੈਂਦਾ ਸੀਗਾ, ਫਿਰ ਰੋਕ, ਇਹ ਫਿਰ ਰੋਕ, ਪਿੱਛੇ ਜੇ ਮੈਂ ਰੋਕਦਾ ਸੀ ਇਹ ਰੋਕ ਲੈਂਦੇ ਸੀਗੇ, ਜੇ ਮੈਂ ਤੋਰਦਾ ਸੀ ਇਹ ਤੋਰ ਲੈਂਦੇ ਸੀਗੇ। ਉਦੋਂ ਬਾਅਦ ਜਾ ਕੇ ਤਿੰਨ ਗੁਣੀ ਤੇ ਜਾ ਕੇ ਮੈਂ ਉੱਥੇ ਗੱਡੀ ਟੇਢੀ ਪਾਸੇ ਕਰਕੇ ਲਾ ਲਈ, ਲੁਕੋ ਚ ਲਾ ਲਈ। ਇਹ ਉੱਥੇ ਤਿੰਨ ਗੁਣੀ ਤੇ ਖੜੇ ਰਹੇ। ਉਦੋਂ ਨੂੰ ਪਿੰਡ ਦੇ ਬੰਦੇ ਸਾਡੇ ਸਾਥੀ ਆ ਗਏ। ਬਾਅਦ ਜਦੋਂ ਉੱਥੇ ਦੇਖਿਆ ਗਿਆ, ਇਹਨਾਂ ਕੋਲੋਂ ਐਂ ਅਸਲੇ ਨਿਕਲੇ, ਸਾਰਾ ਕੁਝ ਹੋਰ ਨਿਕਲਿਆ। ਪਹਿਲਾਂ ਵੀ ਮੈਨੂੰ ਧਮਕੀਆਂ ਦਵਾਉਂਦਾ ਰਿਹਾ, ਕਿਤੇ ਉੱਥੋਂ ਬੰਦੇ ਭੇਜਦਾ ਸੀ, ਕਿਤੇ ਸੰਗਰੂਰ ਤੋਂ ਭੇਜਦੇ, ਕਿਤੇ ਭਵਾਨੀਗੜ੍ਹ ਤੋਂ ਭੇਜਦੇ, ਕਿਤੇ ਕਿਤੋਂ ਫੋਨ ਕਰਾਇਆ, ਸਿਫਾਰਸ਼ਾਂ ਕਰਾਉਂਦਾ ਸੀ ਮੈਨੂੰ ਡੇਰੇ ਬਿਠਾਇਆ ਜਾਵੇ, ਜੋ ਕਿ ਪਿੰਡ ਦਾ ਫੈਸਲਾ ਜੇ ਗਲਤ ਕੰਮ ਕਰਦਾ ਸੀ। ਪਿੰਡ ਦੇ ਲੋਕਾਂ ਨੇ ਮੈਨੂੰ ਚੁਣਿਆ ਸੀਗਾ, ਮੇਰਾ ਵੀ ਫੈਸਲਾ ਸੀਗਾ ਪਿੰਡ ਦੇ ਲੋਕਾਂ ਨਾਲ ਹੀ ਸੀਗਾ ਤੇ ਇਹਨੂੰ ਇਸ ਡੇਰੇ ਚੋਂ ਕੱਢ ਦਿੱਤਾ ਗਿਆ ਸੀ। ਇਹਨਾਂ ਦੇ ਸਾਰੇ ਸੰਤ ਸਮਾਜ ਸਾਰਿਆਂ ਨੂੰ ਪਤਾ ਹੈਗਾ, ਭੇਖ ਨੂੰ ਸਾਰਿਆਂ ਨੂੰ ਪਤਾ ਹੈਗਾ। ਇੱਥੇ ਬਾਬਾ ਜਗਤਾਰ ਇੱਕ ਜਗਰਾਜ ਹੋਰ ਬਿਠਾਇਆ ਇੱਕ ਇਹਨਾਂ ਨੇ, ਭੇਖ ਨੇ ਛੱਡਿਆ ਹੈਗਾ। ਉਹਨੂੰ ਵੀ ਧਮਕੀਆਂ ਦਿੰਦਾ ਸੀਗਾ, ਮੈਨੂੰ ਵੀ ਦਿੰਦਾ ਸੀਗਾ, ਕਹਿੰਦਾ ਇਹ ਨੇਜੀ ਆ, ਮੈਂ ਤੁਹਾਡੇ ਨਾਲ ਦੇਖੂੰਗਾ। ਬਸ ਇਹ ਚੱਲ ਹਮਲਾ ਵਾਲੇ ਹੋਣਗੇ 6-7 ਜਾਣੇ, ਗੱਡੀਆਂ ਸੀਗੀਆਂ, ਮੈਨੂੰ ਇੰਨਾ ਤਕਰੀਬਨ ਨਹੀਂ ਪਤਾ ਕਿਉਂ ਜ਼ਿਆਦਾ ਮੈਂ ਗੱਡੀ ਡਰਾਈਵ ਕਰਦਾ ਸੀਗਾ।
ਕਿੰਨੇ ਕ ਬੰਦੇ ਸੀ ਹਮਲਾ ਕਰਨ ਵਾਲੇ, ਕਿੰਨੇ ਕ ਬੰਦੇ ਸੀ?
ਮੰਨ ਲਓ ਵੀ ਜਿਹੜਾ ਇਹ ਬੰਦਾ ਅਰੈਸਟ ਹੋਇਆ ਗਿਆ, ਦੂਜੀ ਗੱਡੀ ਚੋਂ ਨਿਕਲਿਆ, ਇਹਨੂੰ ਦਿਖਾ ਰਿਹਾ ਸੀ ਬੰਦੇ ਬੰਦੇ। ਮੇਰੇ ਘਰ ਵਾਲੇ ਨੇ ਦੱਸਿਆ ਨਾ, ਕਹਿੰਦੀ ਵੀ ਉਹ ਬੰਦੇ ਬੰਦੇ ਦਿਖਾਈ ਜਾਂਦਾ, ਉਹਨੂੰ ਵੀ ਕਹੀ ਜਾਂਦਾ ਗਾ ਵੀ ਉਹ ਬੰਦਾ, ਉਹ ਬੰਦਾ ਮੇਰੇ ਵੱਲ ਇਸ਼ਾਰੇ ਕਰ ਰਿਹਾ ਸੀਗਾ।
ਕੋਈ ਵੈਪਨ ਵਗੈਰਾ ਹੈਗੇ ਸੀ ਉਹਨਾਂ ਕੋਲ?
ਵੈਪਨ ਬਰਾਮਦ ਹੋਇਆ ਜੀ ਇੱਕ, ਮੈਨੂੰ ਲੱਗਦਾ ਸ਼ਾਇਦ ਕੀ ਸੀਗਾ, ਇੱਕ ਇੱਕ 12 ਵਜੇ ਇੱਕ ਰਿਵਾਲਵਰ ਸੀ, ਇੱਕ ਉਹ ਲੈ ਕੇ ਭੱਜ ਗਿਆ ਸੀਗਾ, ਇੱਕ ਉਹ ਲੈ ਕੇ ਭੱਜ ਹੈਗਾ ਸੀ ਤਿੰਨ ਚਾਰ ਜਾਣੇ।
ਇੱਕ ਰਿਵਾਲਵਰ ਆ, ਇੱਕ 12 ਬੋਰ ਦੀ ਗਨ, ਇੱਕ ਲੈ ਕੇ ਭੱਜ।
ਬੰਦਿਆਂ ਨੂੰ ਜਾਣਦੇ ਹੋ ਤੁਸੀਂ ਜਿਹੜੇ ਬੰਦੇ ਹਮਲਾ?
ਨਹੀਂ, ਮੈਂ ਨਹੀਂ ਜਾਣਦਾ ਸੀਗਾ ਜੀ, ਕੋਈ ਅਣਪਛਾਤੇ ਸੀਗੇ। ਉਹ ਜਿਹੜਾ ਉਹ ਜਗਤਾਰ ਸੀਗਾ ਉਹ ਨਾਲ ਸੀਗਾ ਨਾ, ਜਿਹੜਾ ਉਹ ਮਹੰਤ ਸੀਗਾ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਤਾਂ ਮੰਗ ਆ ਵੀ ਉਹਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਉਹਦੀ ਪੂਰੀ ਪੜਤਾਲ ਕਰੀ ਜਾਵੇ।
ਅੱਛਾ, ਇਹ ਪ੍ਰਧਾਨ ਜੀ, ਜਿਸ ਤਰ੍ਹਾਂ ਹੁਣ Punjab ਦਾ ਮਾਹੌਲ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਦਿਨ ਦਿਹਾੜੇ ਇਸ ਤਰ੍ਹਾਂ ਜਿਹੜੇ ਕਿ ਹਮਲੇ ਵਾਰਦਾਤਾਂ ਹੋ ਰਹੀਆਂ?
ਮੈਂ ਕਹਿਣਾ ਇਹ ਚਾਹੁੰਦਾ, ਚਮਕੌਰ ਸਿੰਘ Nainowal, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ, ਜਿਹੜੇ ਬੰਦਿਆਂ ਨੇ ਇਹ ਘੇਰਿਆ ਹੈ, ਇਹ ਸਾਡੇ ਡੇਰੇ ਦਾ ਮਸਲਾ ਹੈ। ਡੇਰਾ ਬਿਲਕੁਲ ਮੇਰੀ ਔਸ ਤੇ ਹੈ, ਬਾਰ ਤੇ ਹੈ। ਜਾਣੀ ਇਹ ਜਗਤਾਰ ਸਿੰਘ ਹੈ ਜਿਹੜਾ ਡੇਰੇ ਦਾ ਮਹੰਤ ਬਣਿਆ ਹੋਇਆ ਸੀ, ਇਹਦੇ ਤੇ ਜਾਣੀ ਬਹੁਤ ਚਿਰ ਦੀ ਚਰਚਾ ਸੀ ਵੀ ਇਹ ਬੰਦਾ ਠੀਕ ਨਹੀਂ, ਇਹ ਬੰਦਾ ਔਰਤਾਂ ਪ੍ਰਤੀ ਗਲਤ ਹੈ। ਉਹ ਆਡੀਓ ਵਾਇਰਲ ਹੋ ਗਈਆਂ। ਆਡੀਓ ਵਾਇਰਲ ਜਦੋਂ ਪਿੰਡ 'ਚ ਗੱਲ ਫੈਲ ਗਈ, ਇਹਨੂੰ ਕਿਸੇ ਨੇ ਨਹੀਂ ਕੱਢਿਆ, ਆਪ ਹੀ ਡੇਰਾ ਛੱਡ ਕੇ ਭੱਜ ਗਿਆ।
ਹੁਣ ਜਾਣੀ ਇਹ ਉਸ ਖੇਤ ਚੋਂ ਹਮਲੇ ਕਰਨ ਤੇ ਉਤਰਿਆ ਹੋਇਆ ਹੈ। ਇਹ ਉਸੇ ਦੇ ਬੰਦੇ ਸੀ, ਪੜਤਾਲ ਚੋਂ ਪਤਾ ਲੱਗਿਆ, ਜਿਹੜੀ ਇਹ ਬਹੁਤ ਮਾੜੀ ਹੈ, ਕਿਉਂਕਿ ਇਹ ਸਾਧਾਂ ਦੀਆਂ ਉਹਦਾ ਰਿਪੋਰਟਾਂ ਹੀ ਆ, ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ। ਸਾਹਿਬ ਸੰਧੂ ਜੀ, ਤੁਸੀਂ ਤਾਂ ਆਪ ਹੀ ਦੇਖਦੇ ਹੋ, ਇਹ ਸਾਰੇ ਹੀ ਇਹੋ ਜਿਹੇ ਆ, ਕੋਈ 100 ਚੋਂ ਇੱਕ ਹੀ ਬਚਿਆ ਹੋਊ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਇਹ ਜੇ ਸਾਧਾਂ ਤੇ। ਇਹਨਾਂ ਨੂੰ ਕਿਉਂ ਬਲਾਤਕਾਰੀਆਂ ਨੂੰ ਇੱਥੇ ਡੇਰਿਆਂ 'ਚ ਬਿਠਾਇਆ? ਸਾਡੇ ਪਿੰਡ ਜ਼ਮੀਨ ਹੈ 11 ਕਿੱਲੇ, ਸਾਰੇ ਪਿੰਡ 'ਚ ਇੱਕੋ ਹੀ ਸਥਾਨ ਹੈ, ਆਮਦਨ ਵੱਡੀ ਹੈ, ਇੱਛਾ ਕਰਦੇ ਹੈ ਸਰ ਅਫਸਰ ਸਾਹਿਬ।
ਪ੍ਰਸ਼ਾਸਨ ਨਾਲ ਹੋਈ ਆ ਗੱਲਬਾਤ ਉੱਤੇ?
ਪ੍ਰਸ਼ਾਸਨ ਨਾਲ ਹਲੇ ਕੋਈ ਨਹੀਂ ਹੋਈ, ਪ੍ਰਸ਼ਾਸਨ ਨਾਲ ਹੁਣ ਕਰਦੇ ਆ, ਮਿਲਦੇ ਆ ਪ੍ਰਸ਼ਾਸਨ।
ਇੱਕ ਮਸਲਾ ਆਇਆ, ਕਹਿੰਦੇ ਵੀ Sarpanch ਤੇ ਹਮਲਾ ਹੋਇਆ, ਕੀ ਮਸਲਾ ਤੇ ਪੁਲਿਸ ਵੱਲੋਂ ਕੀ ਕਾਰਵਾਈ ਉਹ ਕੀਤੀ ਜਾ ਰਹੀ ਹੈ?
ਇੱਕ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਲੜਾਈ ਹੋ ਰਹੀ ਹੈ। ਸਾਡਾ ਡਿਊਟੀ ਅਫਸਰ ਕੁਲਵੰਤ ਸਿੰਘ ਮੌਕੇ ਤੇ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਵੀ ਮੌਕੇ ਤੇ ਗਏ ਹਾਂ। ਜਿਹੜਾ ਵੀ ਇਸ ਸੰਬੰਧ ਵਿੱਚ ਸਾਨੂੰ ਫੋਨ ਮਿਲਿਆ ਸੀ, ਉਸ ਸੰਬੰਧ ਦੇ ਵਿੱਚ ਕੋਈ ਜਗਤਾਰ ਸਿੰਘ ਬਾਬਾ, ਉਹ ਮੌਕੇ ਤੇ ਨਹੀਂ ਸੀ। ਕੁਲਵਿੰਦਰ ਸਿੰਘ ਸੀ, ਇਹਦੇ ਨਾਲ ਦੋ ਦੱਸ ਰਿਹਾ ਵੀ ਰਾਣਾ ਸਿੰਘ ਤੇ ਗੋਪੀ ਸਿੰਘ ਸੀਗੇ ਤੇ ਗਗਨਦੀਪ ਸਿੰਘ Sarpanch ਸੀ, ਇਹਦੇ ਨਾਲ ਇਹਦੇ ਪਿੰਡ ਦੇ ਬੰਦੇ ਸੀ। ਕੋਈ ਲੜਾਈ ਜਿਹੜਾ ਝਗੜਾ ਹੋਇਆ, ਇਸ ਸੰਬੰਧੀ ਪੜਤਾਲ ਕਰਕੇ ਜਿਹੜਾ ਵੀ ਇਹਦੇ ਚੋਂ ਕਸੂਰਵਾਰ ਹੈਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਕਿਸੇ ਦਾ ਸਭ ਕੋਈ ਸੱਟ ਫੇਟ ਤਾਂ ਨਹੀਂ ਵੈਸੇ ਇੱਥੇ?
ਸੱਟ ਫੇਟ ਫਿਲਹਾਲ ਤਾਂ ਸਾਹਮਣੇ ਨਹੀਂ ਆਈ।